ਬਹੁਤ ਵਧੀਆ ਲੱਗ ਰਿਹਾ ਜੀ।
ਅੱਜ ਬਲੱਡ ਕੈਂਪ ਜਿਹੜਾ ਲਾਇਆ ਗਿਆ, ਕਿੱਦਾਂ ਲਾਇਆ ਗਿਆ, ਕਿੱਦਾਂ ਦਾ ਮਾਹੌਲ ਦੇਖਿਆ?
ਇਹ ਸਿਮਰਨ ਭਰਾਈ ਵੱਲੋਂ ਬਲੱਡ ਕੈਂਪ ਲਾ ਰਹੇ ਜੀ। ਇੱਕ ਹਫ਼ਤੇ ਦਾ ਬਲੱਡ ਕੈਂਪ ਹੈ, 7 ਤੋਂ 14 ਦਾ ਬਲੱਡ ਕੈਂਪ ਚੱਲੇਗਾ ਜੀ ਤੇ ਵੱਧ ਚੜ੍ਹ ਕੇ ਲੋਕੀ ਯਾਨੀ ਕਿ ਬਲੱਡ ਦੇਣ ਆ ਰਹੇ ਨੇ ਤੇ ਸਾਰੀ ਸਿਮਰਨ ਵੀਰ ਦੀ ਮਿਹਰਬਾਨੀ ਹੈ ਕਿ ਜਿਹੜਾ ਇੰਨਾ ਵਧੀਆ ਉਪਰਾਲੇ ਕੀਤਾ ਇਹਨੇ।
ਕਿੰਨੇ ਦਿਨਾਂ, ਦੇਖੋ, ਇੱਕ ਦਿਨ ਮੁਸ਼ਕਲ ਨਾਲ ਲੱਗਦਾ ਕੈਂਪ ਵੀ, 8-8 ਦਿਨ ਲਾ ਰਿਹਾ ਕੈਂਪ, ਕਿੱਦਾਂ ਲੱਗ ਰਿਹਾ ਜੀ?
ਹਿੰਮਤ ਹੈ ਜੀ ਇਹ ਮੁੰਡਿਆਂ ਦੀ, ਬਹੁਤ ਵਧੀਆ ਕੰਮ ਕਰਦੇ ਜੀ।
ਲੋਕਾਂ ਨੂੰ ਕੀ ਮੈਸੇਜ ਦੋਗੇ, ਬੱਚਿਆਂ ਨੂੰ, ਆਪਣੇ ਯੂਥ ਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਇਹੀ ਮੈਸੇਜ ਦਿੰਦੇ ਆ ਜੀ, ਜਿਵੇਂ ਨੇਕ ਔਰ ਵਧੀਆ ਕੰਮ ਕਰਨ ਸਾਰੇ, ਜਿਵੇਂ ਸਿਮਰਨ ਭਰਾ ਕਰਦਾ ਪਿਆ, ਉਹ ਸਾਰੇ ਇੱਦਾਂ ਦਾ ਹੀ ਯਾਨੀ ਕਿ ਯੋਗਦਾਨ ਕਰਨ, ਬਲੱਡ ਦੇਣ ਆ ਕੇ।
ਤੁਸੀਂ ਵੀ ਖੂਨ ਦੇਣ ਆਏ ਹੋ?
ਹਾਂਜੀ, ਮੈਂ ਵੀ ਖੂਨ ਦੇਣ ਆਇਆ ਜੀ।
ਬਹੁਤ ਵਧੀਆ ਲੱਗ ਰਿਹਾ ਜੀ, ਕਿਉਂਕਿ ਇੱਕ ਸਾਡਾ ਯੂਥ ਇੰਨਾ ਅੱਛਾ ਕੰਮ ਕਰ ਰਿਹਾ, ਕਿਸੇ ਦੀ ਜ਼ਿੰਦਗੀ ਬਚਾਉਣਾ, ਇਸ ਤੋਂ ਵੱਧ ਕੋਈ ਕੰਮ ਨਹੀਂ ਹੈ। ਠੀਕ ਹੈ, ਬਹੁਤ ਅੱਛਾ ਕੰਮ ਕਰ ਰਿਹਾ ਸਾਡਾ ਯੂਥ, ਨਸ਼ੇ ਤੋਂ ਪਰੇ ਰਹਿ ਕੇ ਔਰ ਇੰਨਾ ਅੱਛਾ ਕੰਮ ਕਰ ਰਿਹਾ। ਸਾਰੇ ਇੱਥੇ ਬਲੱਡ ਡੋਨੇਟ ਕਰਨੇ ਆਏ ਹੈ ਔਰ ਸਭ ਜਿਹੜਾ ਇਹ ਖੂਨ ਹੈ ਕਿਸੇ ਦੀ ਜ਼ਿੰਦਗੀ ਬਚਾ ਸਕਦਾ। ਬਹੁਤ ਅੱਛਾ ਕੰਮ ਕਰ ਰਿਹਾ ਔਰ ਮੈਂ ਕਹਿੰਦੀ ਹਾਂ ਵੱਧ ਤੋਂ ਵੱਧ ਨੌਜਵਾਨ ਅੱਗੇ ਆਉਣ ਔਰ ਇਸ ਮਹਾਂਦਾਨ ਵੱਲ ਆਪਣਾ ਧਿਆਨ ਦੇਣ।
ਅੱਜ ਜੀ ਚੌਥਾ ਦਿਨ ਹੈ ਜੋ ਸਿਵਲ ਹਸਪਤਾਲ ਦੇ ਵਿੱਚ ਕੈਂਪ ਲਾਇਆ ਗਿਆ ਹੈ, ਜਿਸ ਦੇ ਵਿੱਚ ਅੱਜ 80 ਤੋਂ 100 ਬੋਤਲਾਂ ਕੀਤੀਆਂ ਜਾਣਗੀਆਂ। ਸੋ ਸਾਰਿਆਂ ਨੂੰ ਬੇਨਤੀ ਹੈ, ਖੂਨਦਾਨ ਜ਼ਰੂਰ ਕਰੋ। ਖੂਨਦਾਨ ਮਹਾਨ ਦਾਨ ਹੈ। ਤੁਹਾਡੇ ਇੱਕ ਖੂਨ ਦੀ ਬੋਤਲ ਨਾਲ ਤਿੰਨ ਜਾਣਿਆਂ ਦੀ ਜਾਨ ਬਚਦੀ ਹੈ। ਸੋ ਖੂਨਦਾਨ ਜ਼ਰੂਰ ਕਰੋ। ਸੋ ਇਹ ਜਿਹੜਾ ਲਾਇਆ ਗਿਆ ਕੈਂਪ, ਇਹ ਪਿਆਰ ਜਿਹੜਾ ਆਪਾਂ ਕਹਿੰਦੇ ਹਾਂ ਵੈਲੈਂਟਾਈਨ ਵੀਕ, ਇਹ ਅੰਗਰੇਜ਼ਾਂ ਦਾ ਤਿਉਹਾਰ ਹੈ, ਇਹ ਆਪਣੇ ਇੰਡੀਅਨਸ ਦਾ ਤਿਉਹਾਰ ਨਹੀਂ ਹੈਗਾ। ਇਸ ਨੂੰ ਆਪਾਂ ਚੰਗੇ ਪਾਸੇ ਨੂੰ ਲਾ ਕੇ ਮਨਾਈਏ ਤਾਂ ਕਿ ਆਪਾਂ ਲੋਕਾਂ ਦੀ ਜਾਨ ਬਚਾਈਏ।
ਕਿੱਥੇ ਕਿੱਥੇ ਲਾਏ ਜਾ ਰਹੇ ਕੈਂਪ ਹੁਣ?
ਇਹ ਜੀ ਅੱਜ ਚੌਥਾ ਦਿਨ ਸਿਵਲ ਹਸਪਤਾਲ ਦਾ ਸੀਗਾ, ਕੱਲ ਪੰਜਵਾਂ ਦਿਨ ਹੈ ਉਹ ਡੀਐਮਸੀ ਵਿੱਚ ਹੈ, ਛੇਵਾਂ ਦਿਨ ਆ ਜਿਹੜਾ ਉਹ ਮੋਹਨ ਦਾਈ ਕੈਂਸਰ ਹਸਪਤਾਲ 'ਚ ਆ, ਸੱਤਵਾਂ ਦਿਨ ਦੀਪਕ ਹਸਪਤਾਲ 'ਚ ਤੇ ਅੱਠਵਾਂ ਦਿਨ ਪ੍ਰੀਤ ਹਸਪਤਾਲ 'ਚ ਹੈ।
ਕੀ ਸੋਚਿਆ, ਸੁਪਨਾ ਕੀ ਸੀ ਵੀ ਮੈਂ ਲੋਕਾਂ ਦੀ ਸੇਵਾ ਕਰਾਂ?
ਇਹ ਜੀ ਬਿਲਕੁਲ ਜੀ, ਜਿੰਨੇ ਕੁ ਭਰਾ ਨਾਲ ਜੁੜੇ ਨੇ, ਆਪਾਂ ਜਿਹੜਾ ਆਪਣਾ ਯੂਥ ਮਾੜੇ ਪਾਸੇ ਲੱਗ ਰਿਹਾ ਉਹਨੂੰ ਚੰਗੇ ਪਾਸੇ ਲਾਈਏ ਤੇ ਸੇਵਾ ਭਾਵਨਾ ਵੱਲ ਜੋੜੀਏ।
ਤੇ ਅੱਗੇ ਦੇ ਕੈਂਪ ਲਾਏ ਜਾਊਗੇ?
ਬਿਲਕੁਲ ਜੀ, ਲਾਏ ਜਾਣਗੇ, ਇਹ ਇੱਦਾਂ ਹੀ ਚੱਲਦੇ ਰਹਿਣਗੇ।
ਕੀ ਯੂਥ ਨੂੰ ਕੀ ਮੈਸੇਜ ਦੋਗੇ?
ਯੂਥ ਨੂੰ ਇਹੀ ਮੈਸੇਜ ਹੈ, ਜਿਹੜਾ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਨਾਲ ਬੁਲਾਇਆ ਜਾਂਦਾ ਹੈ, ਇਹ ਪੰਜਾਬ ਵਿੱਚ ਸੂਰਮੇ ਪੈਦਾ ਹੋਏ ਨੇ, ਇਹ ਨਸ਼ੇ ਲਈ ਨਹੀਂ ਹੈਗੇ ਕੋਈ। ਇਹ ਤੁਹਾਡੇ ਸਾਹਮਣੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਖੜੇ ਨੇ, ਭਰਾ ਖੜੇ ਨੇ, ਇਹਨਾਂ 'ਚ ਕਿਹੜਾ ਨਸ਼ੇ ਲਈ ਤੁਹਾਨੂੰ ਲੱਗਦਾ? ਸੋ ਆਪਾਂ ਯੂਥ ਨੂੰ ਚੰਗੇ ਪਾਸੇ ਜੋੜੀਏ ਤੇ ਖੇਡਾਂ ਵੱਲ ਤੇ ਖੂਨਦਾਨ ਵੱਲ ਜੋੜੀਏ।